ਕੀ ਤੁਸੀਂ ਬੈਠੋ ਕੀ ਤੁਸੀਂ ਗੈਂਗਸਟਰ ਪੰਜਾਬ ਚ ਪਾਲੇ ਨਹੀਂ ਪਾਲੇ ਦੀ ਗੈਂਗਸਟਰ ਪੰਜਾਬ ਚ ਕਿਹਨੇ ਪਾਲੇ ਸੀ ਜੇ ਨੋਟ ਕੀਤਾ ਜਾਵੇ ਬੈਠੋ ਜੋ ਵੀ ਕੋਈ ਮੰਤਰੀ ਨਹੀਂ ਸੀਗੇ ਕੇਰ ਦੀ ਚੰਦੀ ਸਾਹਿਬ ਇਜਾਜ਼ਤ ਤੋਂ ਬਿਨਾ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਬੈਠੋ ਮੰਤਰੀ ਜੀ ਬੈਠੋ ਕਿਹਾ ਸੀ ਇੱਕ ਬੰਦ ਬਾਰ ਬਾਰ ਸਾਹਿਬ ਅਨਸਾਰੀ ਕਹਿੰਦੇ ਪੰਜਾਬ ਤੇ ਅਨਸਾਰੀ ਤੁਸੀਂ ਲੈ ਕੇ ਆਏ ਸੀ ਪੰਜਾਬ ਤੇ ਪੰਜਾਬ ਦੇ ਨੌਜਵਾਨਾਂ ਨੂੰ ਤੇ ਲਗ ਦੇਣ ਦੇ ਲਈ ਕਿ ਤੁਸੀਂ ਅਸੀਂ ਕੀ ਕਿਹਾ ਸੀਗਾ ਮਜੀਠੀਆਂ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ ਰੱਸਾ ਪਾ ਕੇ ਨੱਕਿਆਵਾਂਗੇ ਜਦੋਂ ਅਸੀਂ ਫੜ ਲਿਆਂਦਾ ਕਹਿੰਦੇ ਵੀ ਕਿਉਂ ਫੜ ਲਿਆਂਦਾ ਕਿਆ ਬਾਤ ਆ ਯਾਰ ਐਨੇ ਯੂਟਰ ਐਨੇ ਯੂਟਰ ਐਨੇ ਯੂਟਰ ਜ਼ਿੰਦਗੀ ਦੀ ਦੇਖਿਆ ਸੀ ਤਾਂ ਮਾਨਕ ਸਪੀਕਰ ਸਬਾਬਾ ਧੰਨਵਾਦ ਤੁਹਾਡਾ ਕਿ ਤੁਸੀਂ ਜੋ ਬੀਐਸ ਬੀਏਸੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੇ ਅੰਦਰ ਜਿਹੜੀ ਗੱਲ ਹੋਈ ਸੀ ਉਸ ਦੇ ਮੁਤਾਬਕ ਤੁਸੀਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਅਗਲੇ 2 ਦਿਨ ਦੇ ਲਈ ਆਈ ਥਿੰਕ 2 ਦਿਨ ਦੇ ਲਈ ਵਧਾ ਦਿੱਤਾ ਗਿਆ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਂ ਸਮਝਦਾ ਕਿ ਹੁਣ ਸਾਡੀ ਜਿਹੜੀ اپوزیشن ਪਾਰਟੀ ਆ ਖਾਸ ਕਰਕੇ اپوزیشن காங்கிரஸ் ਪਾਰਟੀ ਨੂੰ ਅੱਛਾ ਮੌਕਾ ਮਿਲ ਜੂਗਾ ਕਿ ਹਰੇਕ ਮਾਮਲੇ ਤੇ ਆਪਣੀ ਗੱਲ ਰੱਖ ਲੈਣ ਪਰ ਮੈਂ ਇਹਨਾਂ ਨੂੰ ਗੁਜਾਰਿਸ਼ ਜ਼ਰੂਰ ਕਰੂੰਗਾ ਕਿ ਆਨੈਸਰਰੀ ਧਾਰੇਵਾਦੀ ਨਾ ਕਰਦੇ ਹੋਏ ਕੰਕਰੀਟ ਜਿਹੜੀ મતલਬ ਅੱਛੀ ਬੈਸ ਦੇ ਅੰਦਰ ਭਾਗ ਲਿਆ ਕਰਨ ਅچھے ਤਰੀਕੇ ਨਾਲ ਭਾਗ ਲਿਆ ਕਰਨ ਬਾਕਆਊਟ ਨਾ ਕਰਿਆ ਕਰਨ اور ਬਾਕਆਊਟ ਕਰਨਾ ਉਹ ਤੂੰ ਜਾ ਕੇ ਬਾਦ ਪ੍ਰੈਸ ਕਰਨ ਬਾਈਬਾ ਸਾਹਿਬ ਕਰ ਲਿਆ ਕਰੋ ਕਾਨਫਰੰਸ ਤੁਸੀਂ ਬੜੇ ਅੱਛੇ ਚਲੋ ਕੇ ਅਡਰੈਸ ਕਰੋ ਜੀ ਇਹ ਬੜੇ ਅੱਛੇ ਤਰੀਕੇ ਨਾਲ ਵੜਿਆ ਮੰਨ ਕਰ ਤਕਹਾਣੀਆਂ ਵੀ ਬਣਾ ਲੈਂਦੇ ਨੇ ਕੋਈ ਗੱਲ ਨਹੀਂ ਬਣਾ ਲੈਣ ਦੇ ਇਹਨਾਂ ਨੂੰ ਤੋ ਇਸ ਗੱਲ ਕਰਕੇ ਇਹਨਾਂ ਨੂੰ ਦੋ ਦਿੰਦਾ ਆਪਾਂ ਅੱਗੇ ਚੱਲੀਏ ਜੀ ਫਿਰ ਝੋਟੇ ਕੇ ਰਾਮ ਨਾਲ ਦਿੰਦਾ ਸਬਾਤ ਕੇ ਦੇਸ ਕਰੋ ਕੇ ਦੇਸਾਂ ਦੇ ਅੰਦਰ ਤੁਸੀਂ ਆਪਣੀ ਗੱਲ ਜਿਹੜੀ ਆ ਜਿਹੜੇ ਮਰਜ਼ੀ ਮਸਲੇ ਤੇ ਰੱਖ ਲਿਓ ਜਦੋਂ ਮਰਜ਼ੀ ਰੱਖ ਲਿਓ ਜਦੋਂ ਮਰਜ਼ੀ ਰੱਖ ਲਿਓ ਨਹੀਂ ਨਹੀਂ ਦੋ ਘੇਰ ਨੂੰ ਡਸ ਕੀਤਾ ਜਾਵੇ ਫਸੀ ਜੀ ਕੀ ਤੁਸੀਂ ਬੈਠੋ ਕੀ ਤੁਸੀਂ ਗੈਂਗ ਸਰਪੰਚ ਆ ਪਾਲੇ ਨਹੀਂ ਪਾਲੇ ਨਹੀਂ ਗੈਂਗ ਸਰਪੰਚ ਆ ਕਿਨੇ ਬਣਾ ਸੀ ਕੇਰ ਨੋਟ ਕੀਤਾ ਜਾਵੇ ਬੈਠੋ ਵੀ ਕੋਈ ਮੰਤਰੀ ਨਹੀਂ ਸੀਗੇ ਕੇਰ ਦੀ ਚੰਦੀ ਸਾਹਿਬ ਇਜਾਜ਼ਤ ਤੋਂ ਬਿਣਾ ਕਿਹਾ ਗਿਆ ਹੈ ਰਿਕਾਰਡ ਨਾ ਕੀਤਾ ਜਾਵੇ ਬੈਠੋ ਮੰਤਰੀ ਜੀ ਬੈਠੋ ਕਿਹਾ ਸੀ ਇੱਕ ਮੈਂ ਬਾਰਬਰ ਸਾਹਿਬ ਅंसारी ਕੌਣ ਲੈ ਕੇ ਆਤੀ ਪੰਜਾਬ ਵਿੱਚ ਅंसारी ਤੁਸੀਂ ਲੈ ਕੇ ਆਏ ਸੀ ਪੰਜਾਬ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਤੋਲਕ ਦੇਣ ਦੇ ਲਈ ਕਿ ਤੁਸੀਂ ਗੈਗਚਰ ਬਣੋ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਤੁਸੀਂ ਲੋਕਾਂ ਦੇ ਤੁਸੀਂ ਲੋਕਾਂ ਨੇ ਉਹਨਾਂ ਦੀਆਂ ਪਰਿਵਾਰਕ ਫੈਮਿਲੀਆਂ ਨੂੰ ਪਰਿਵਾਰ ਦੇ ਮੈਂਬਰਾਂ ਨੂੰ ਇੱਥੇ ਰੱਖਿਆ ਕਿ ਪੰਜਾਬ ਨੂੰ ਗੈਂਗਸਟਰ ਬਣਾਓ ਤੇ ਅੱਜ ਅੱਜ ਗੈਂਗਸਟਰ ਬਣਾ ਕੇ ਤੁਸੀਂ ਅੱਜ ਪੰਜਾਬ ਨੂੰ ਬਰਬਾਦ ਕਰਨਾ ਚਾਹ ਰਹੇ ਹੋ ਬੈਠੋ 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 ਪੰਜਾਬ ਜਾਨਦਾਬਾਜ ਬਾਜਬਾ ਸਾਹਿਬ ਕਿ ਤੁਸੀਂ ਗੈਂਗਸਟਰ ਬਾਤ ਪੈਦਾ ਕੀਤਾ ਪੰਜਾਬ ਵਿੱਚ ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਬਿਲਕੁਲ ਪੰਜਾਬ ਦੇ ਅੰਦਰੋਂ ਗੈਂਗਸਟਰ ਬਾਤ ਖਤਮ ਕਰਾਂਗੇ ਲਾਰੈਂਸ ਬਸ਼ਨੋਈ ਨੂੰ ਲਾਰੈਂਸ ਬਸ਼ਨੋਈ ਦੇ ਜੇ ਤੁਸੀਂ ਮੇਰੀ ਗੱਲ ਸੁਣੋ ਅਸੀਂ ਬੰਗ ਕਰਦੇ ਹਾਂ ਕਿ ਉਹ ਰਿਟਰਨ ਕੀਤਾ ਜਾਵੇ ਕਿ ਉਹ ਰਿਟਰਨ ਨਾ ਜਾਵੇ ਔਰ ਤੁਸੀਂ ਵੀ ਮੈਂ ਮਾਝਾ ਮੁੱਖ ਮੰਤਰੀ ਜੀ ਨੂੰ ਕਹਿ ਦਿੱਤਾ ਕਿ ਇਹ ਰੋਡ ਸਿੱਧਾ ਜਾਵੇ ਅਸੀਂ ਡਰਗ ਮਾਫੀਆ ਦੇ ਖਿਲਾਫ ਕਾਰਵਾਈ ਕਰ ਦਿਓ ਜਦੋਂ ਅਸੀਂ ਡਰਗ ਮਾਫੀਆ ਦੇ ਖਿਲਾਫ ਕਾਰਵਾਈ ਕਰ ਦਿਓ ਔਰ ਤੁਸੀਂ ਉਸ ਸਮੇਂ ਔਰ ਤੁਸੀਂ ਉਸ ਸਮੇਂ ਸਭ ਡਰਗ ਮਾਫੀਆ ਦੇ ਹੱਕ ਚ ਆ ਜਨਿਓ ਉਹ ਭਰਾਵਾ ਤੁਹਾਡਾ ਦੋਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀਆ ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਅਸੀਂ ਕੀ ਕਿਹਾ ਸੀਗਾ ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ ਰੱਸਾ ਪਾ ਕੇ ਲੈ ਕੇ ਆਵਾਂਗੇ ਜਦੋਂ ਅਸੀਂ ਫੜ ਲਿਆਂਦਾ ਕਹਿੰਦੇ ਵੀ ਕਿਉਂ ਫੜ ਲਿਆਂਦਾ ਕਿਆ ਬਾਤ ਆ ਯਾਰ ਐਨਯੂਟਰ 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 ਜ਼ਿੰਦਗੀ ਦੀ ਦੇਖੀ ਸੀ ਤਾਂ ਤੁਸੀਂ ਤਾਂ ਬਾਰ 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 ਜਿੰਨੇ ਮਰਜੀ ਐਫ ਆਈ ਆਰਾ ਕਰਾ ਲਓ ਜਿੰਨਿਆਂ ਮਰਜੀ ਜੇ ਬੁਲਦਸ ਕੀਤਾ ਜਾਵੇ ਬਿਲਕੁਲ ਪੰਜਾਬ ਜਾਣਦਾਗਾ ਕਿ ਤੁਸੀਂ ਭਾਰਤੀ ਜਨਤਾ ਪਾਰਟੀ ਦੀ ਸਵਾਮਾਂ ਲੈ ਕੇ ਬੈਠੋ ਜੀ ਭਾਰਤੀ ਜਨਤਾ ਪਾਰਟੀ ਦੀਆਂ ਸਵਾਮਾਂ ਲੈ ਕੇ ਕਾਂਗਰਸ ਪਾਰਟੀ ਦੇ ਝੂਠਾ ਪਰਚਾ ਦਰਜ ਕਰਵਾਇਆ ਤੁਹਾਡਾ ਸਭ ਜਾਣਦਾ ਪੰਜਾਬ ਕਿ ਤੁਹਾਡੇ ਘਰ ਦੇ ਥੱਲੇ ਭਾਰਤੀ ਜਨਤਾ ਪਾਰਟੀ ਰਹਿੰਦੀ ਆ ਘਰ ਦੇ ਉੱਤੇ ਕਾਂਗਰਸ ਪਾਰਟੀ ਰਹਿੰਦੀ ਆ ਔਰ ਐਸੀ ਗੱਲ ਕਰਕੇ ਤੁਸੀਂ ਲੋਕਾਂ ਨੇ

ਅਸੀਂ ਤੁਹਾਡੇ ਮਾਮੂ ਡਰਦੇ ਜੀ ਥੈਂਕ ਯੂ ਥੈਂਕ ਯੂ ਬਿਲਕੁਲ ਠੋਕ ਕੇ ਜਵਾਬ ਦੇਵਾਂਗੇ ਪਤਾ ਲੱਗ ਗਿਆ ਬਿੱਲੀ ਥੈਨ ਚੋਂ ਬਾਹਰ ਆ ਗਈ ਲੋਕਾਂ ਨੂੰ ਪਤਾ ਲੱਗ ਗਿਆ ਕਿ ਪ੍ਰਤਾਪ ਸਿੰਘ ਬਾਜਬਦ ਜਨਤਾ ਪਾਰਟੀ ਦਾ ਕਿੱਡੇ ਵੱਡੇ ਅچھے ਸਬੰਧ ਰਹਿ ਗਏ ਥੈਂਕ ਯੂ